ਮੈਂ ਆਪਣੇ ਪ੍ਰਧਾਨ ਜੀ, ਮੈਂ ਚੌਥੀ ਮੰਜ਼ਿਲ
ਅਸੀਂ ਮੀਟਿੰਗ ਕਰਕੇ ਤੈਨੂੰ ਉਡੀਕਦੇ ਪਏ ਸੀ। ਆਓ ਜੀ ਚੱਲੀਏ।
ਚੌਥੀ ਮੰਜ਼ਿਲ ਤੇ ਖੜਾ ਸੀ।
ਹਾਂ ਹਾਂ।
ਸਾਡੇ ਇੱਥੇ ਅੱਜ ਮੀਟਿੰਗ ਸੀ ਪ੍ਰਧਾਨ ਬੱਗਾ ਸਿੰਘ ਜੀ ਦੀ ਪਾਰਟੀ ਦੀ ਵੈਲਫੇਅਰ ਮਜ਼ਦੂਰ ਸਭਾ, ਤਾਂ ਚੰਡੀਗੜ੍ਹ ਦੇ ਵਿੱਚ ਜਿਹੜਾ
ਅੱਛਾ। ਅੱਛਾ ਅੱਛਾ। ਅੱਛਾ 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 ਅੱਛਾ। ਹਾਂ।
ਮੀਟਿੰਗ ਦਾ ਟਾਈਮ ਰੱਖਿਆ ਗਿਆ ਸੀ ਦਸ ਵਜੇ ਦਾ, ਤਾਂ ਬਾਰਿਸ਼ ਦੇ ਵਿੱਚ ਜਿਹੜੇ ਫਿਰੋਜ਼ਪੁਰ ਤੋਂ ਚੱਲ ਕੇ ਲੋਕ ਪਹੁੰਚੇ ਚੰਡੀਗੜ੍ਹ ਆਪਣੇ ਵਿਕਾਸ ਭਵਨ 'ਚ, ਤਾਂ ਉੱਥੇ ਜਿਹੜਾ ਮੀਟਿੰਗ ਹੋਈ
ਅੱਛਾ। ਅੱਛਾ। ਹੂੰ। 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 ਹੂੰ।
ਵਿਨੋਦ ਕੁਮਾਰ ਜੀ ਗਾਗੜ ਸਾਹਿਬ ਉਹਨਾਂ ਦੇ ਨਾਲ, ਗਾਗੜ ਸਾਹਿਬ, ਹਾਂਜੀ, ਤਾਂ ਉਹਨਾਂ ਸਮਾਂ ਦਿੱਤਾ ਸੀ।
ਅੱਛਾ। ਮਨੋਜ ਕੁਮਾਰ ਗਾਗੜ ਸਾਹਿਬ। ਅੱਛਾ ਜੀ।
ਅੱਜ ਜਿਹੜਾ ਮੀਟਿੰਗ ਹੋਈ ਏ, ਇਸ ਤੋਂ ਬਾਅਦ ਜਿਹੜਾ ਸਾਡੇ ਪ੍ਰਧਾਨ ਬੱਗਾ ਸਿੰਘ ਜੀ ਦੱਸਣਗੇ ਮੀਟਿੰਗ ਦੇ ਵਿੱਚ ਕੀ ਕੀ ਗੱਲ ਤੈਅ ਹੋਈ, ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਗਈਆਂ।
ਹੂੰ। ਹੂੰ। ਹੂੰ।
ਔਰ
ਇਹ ਵੀ ਨਾਲ ਸੀਗੇ?
ਹਾਂਜੀ, ਆਪਣੇ ਮਮਦੋਟ ਤੋਂ ਕਿਰਨਾ ਰਾਣੀ ਜੀ, ਸਵਰਨਾ ਰਾਣੀ ਜੀ, ਮਨਜੀਤ ਕੌਰ ਜੀ ਔਰ ਹੋਰ ਵੀ ਸਾਡੇ ਬਹੁਤ ਸਾਰੇ ਸਾਥੀ ਫਿਰੋਜ਼ਪੁਰ ਤੋਂ ਆਏ।
ਅੱਛਾ। ਹੂੰ।
ਬਾਰਿਸ਼ ਦੇ ਵਿੱਚ ਵੱਡੀ ਗੱਲ ਤਾਂ ਇਹ ਜਿਹੜਾ ਬਾਰਿਸ਼ ਦੇ ਵਿੱਚ ਲੋਕਾਂ ਦਾ ਚੰਡੀਗੜ੍ਹ ਪਹੁੰਚਣਾ ਬਹੁਤ ਵੱਡਾ ਇਹ ਜਿਹੜਾ ਦਰਸਾਉਂਦਾ ਹੈ ਕਿ ਗਰੀਬ ਸਮਾਜ ਨੂੰ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ, ਤਾਂ ਉਹਨਾਂ ਨੇ ਜਿਹੜਾ
ਹੂੰ। ਹੂੰ।
ਸਮਾਂ ਕੱਢ ਕੇ, ਬੜਾ ਕੀਮਤੀ ਸਮਾਂ ਕੱਢ ਕੇ ਬਾਰਿਸ਼ ਦੇ ਵਿੱਚ ਰੇਲ ਗੱਡੀ ਤੇ ਚੜ੍ਹੇ, ਕੁਝ ਬੱਸਾਂ ਤੇ ਆਏ, ਕੁਝ ਮੋਟਰਸਾਈਕਲਾਂ ਤੇ ਵੀ ਪਹੁੰਚੇ। ਤਾਂ ਜਿਹੜਾ ਇਹ ਮੀਟਿੰਗ ਦਾ ਸਮਾਂ ਮੀਟਿੰਗ ਦੇ ਵਿੱਚ ਪਹੁੰਚੇ, ਤਾਂ ਮੈਂ ਹੁਣ ਕਹਾਂਗਾ ਸਾਡੇ ਕਿਰਨਾ ਰਾਣੀ ਜੀ ਉਹ ਆਪਣੀਆਂ ਜਿਹੜੀਆਂ ਮੁਸ਼ਕਲਾਂ ਦੱਸਣਗੇ ਔਰ ਮੀਟਿੰਗ ਦੇ ਵਿੱਚ ਕੀ ਕੀ ਗੱਲ ਹੋਈ। ਸਭ ਨੂੰ ਜੈ ਭੀਮ, ਜੈ ਭਾਰਤ।
ਮੇਰਾ ਨਾਮ ਕਿਰਨ, ਮੇਰੇ ਸਤਿਕਾਰਯੋਗ ਭੈਣਾਂ ਤੇ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਮੈਂ ਮਨਰੇਗਾ ਸੈਕਟਰੀ ਪਿੰਡ ਰੀਮੇ ਕੇ ਉਤਾੜ, ਬਲਾਕ ਮਮਦੋਟ, ਜ਼ਿਲ੍ਹਾ ਫਿਰੋਜ਼ਪੁਰ ਦੀ ਮੈਂ ਰਹਿਣ ਵਾਲੀ ਹਾਂ। ਅੱਜ ਸਾਡੀ ਮਨੋਜ ਕੁਮਾਰ ਗਾਗੜ ਸਰ ਨਾਲ ਮੀਟਿੰਗ ਸੀ। ਉਹਨਾਂ ਨੇ ਸਾਡੇ ਮੀਟਿੰਗ ਦੇ ਵਿੱਚ ਸਾਡੀਆਂ ਗੱਲ ਸੁਣੀ ਸੀਗੀ, ਬਟ ਉਹਨਾਂ ਨੇ ਉਹਨਾਂ ਨੂੰ ਹੋਰ ਵੀ ਕਿਤੇ ਮੀਟਿੰਗ ਦਾ ਟਾਈਮ ਸੀਗਾ, ਉਹਨਾਂ ਨੇ ਕਿਸੇ ਹੋਰ ਮੈਡਮ ਦੀ ਡਿਊਟੀ ਲਾ ਦਿੱਤੀ ਸੀ। ਉਹਨਾਂ ਨੇ ਸਾਡੀ ਇੱਕ ਇੱਕ ਗੱਲ ਸਾਰੀ ਨੋਟ ਕੀਤੀ ਹੈ ਤੇ ਉਹਨਾਂ ਨੇ ਸਾਨੂੰ ਇਹ ਵੀ ਪੂਰਾ ਯਕੀਨ ਦਿਵਾਇਆ ਹੈ ਕਿ ਇਸ ਤੋਂ ਬਾਅਦ ਅਸੀਂ ਤਾਂ ਮੰਗ ਇਹ ਰੱਖੀ ਹੈ ਕਿ ਸਾਡੀ ਫਿਰੋਜ਼ਪੁਰ ਦੇ ਵਿੱਚ ਹੀ ਇਸ ਤੋਂ ਬਾਅਦ ਮੀਟਿੰਗ ਕੀਤੀ ਜਾਵੇ, ਕਿਉਂਕਿ ਇੱਥੇ ਆਉਣ ਵਿੱਚ ਸਾਡੇ ਸਾਰੇ ਵਰਕਰਾਂ ਨੂੰ, ਸਾਡੇ ਜਿੰਨੇ ਵੀ ਆਗੂ ਹੈਗੇ ਆ ਮਨਰੇਗਾ ਵਰਕਰ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਨੇ। ਕਾਫੀ ਹੱਦ ਤੋਂ ਵੱਧ ਸਾਡੀਆਂ ਛੇ ਤੋਂ ਪੰਜ ਮੀਟਿੰਗਾਂ ਹੋ ਚੁੱਕੀਆਂ ਨੇ ਇੱਥੇ, ਤੇ ਸਰ ਨੂੰ ਹੁਣ ਅਸੀਂ ਕਿਹਾ ਹੈ ਕਿ ਸਾਡੀ ਫਿਰੋਜ਼ਪੁਰ ਵਿੱਚ ਮੀਟਿੰਗ ਕਰਵਾਈ ਜਾਵੇ। ਉਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਬਲਾਕ ਹੈਗੇ ਆ ਉਹਨਾਂ ਦੀ ਪੂਰੀ ਡਿਟੇਲ ਵੀ ਅਸੀਂ ਲਿਖਵਾਈ ਹੈ, ਤੇ ਉਹਨਾਂ ਨੇ ਕਿਹਾ ਹੈ ਕਿ ਹਰੇਕ ਵੀ ਆਰ ਐਸ, ਏਪੀਓ, ਬੀਡੀਓਪੀਓ ਸਭ ਨੂੰ ਬੁਲਾ ਕੇ ਇੱਕ ਇੱਕ ਤੁਹਾਡੀ ਜਿੰਨੀਆਂ ਵੀ ਮੁਸ਼ਕਲਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਸੁਣਿਆ ਜਾਵੇਗਾ। ਉਹਨਾਂ ਨੂੰ ਇਹੀ ਸਾਨੂੰ ਉਮੀਦ ਹੈ ਕਿ ਸਾਡੀ ਜ਼ਰੂਰ ਕੋਈ ਨਾ ਕੋਈ ਮੁਸ਼ਕਲ ਦਾ ਹੱਲ ਹੋਊਗਾ। ਜੈ ਭੀਮ, ਜੈ ਭਾਰਤ।
ਸਰਨਾ
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕਤਾੜ, ਬਲਾਕ ਗੁਰੂ ਸਾਹਿਬ, ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ, ਅੱਜ ਫੇਰ ਅਸੀਂ ਚਾਰ ਮੀਟਿੰਗਾਂ ਪਹਿਲੇ ਇੱਥੇ ਕਰ ਚੁੱਕੇ ਹਾਂ ਵਿਕਾਸ ਭਵਨ, ਔਰ ਅੱਜ ਸਾਡੀ ਪੰਜਵੀਂ ਮੀਟਿੰਗ ਹੈ, ਜੋ ਕਿ ਸਾਨੂੰ ਤਰੀਕ ਛੱਬੀ ਮਿਲੀ ਸੀਗੀ ਕਿ ਇਸ ਤਰੀਕ ਵਿੱਚ ਤੁਹਾਡਾ ਕੋਈ ਨਾ ਕੋਈ ਫੈਸਲਾ ਲਿਆ ਜਾਊਗਾ। ਔਰ ਸਾਡੇ ਨਾਲ ਕਾਫੀ ਪਿੰਡਾਂ ਤੋਂ ਲੇਬਰਾਂ ਆਈਆਂ ਨੇ, ਕਿਉਂਕਿ ਮੌਸਮ ਬਹੁਤ ਖਰਾਬ ਹੈ, ਇਸ ਕਾਰਨ ਲੇਬਰਾਂ ਜਿੰਨੀਆਂ ਕੁ ਪਹੁੰਚ ਸਕੀਆਂ ਉਨੀਆਂ ਕੁ ਪਹੁੰਚੀਆਂ। ਔਰ ਹਰ ਇੱਕ ਲੇਬਰ ਦੀ ਅੰਦਰ ਦਫ਼ਤਰ ਵਿੱਚ ਮਰ- ਦਫ਼ਤਰ ਵਿੱਚ ਗੱਲ ਕੀਤੀ ਗਈ ਹੈ। ਕੋਈ ਇਹ ਨਾ ਕਵੇ ਕਿ ਸਾਡੀ ਗੱਲ ਨਹੀਂ, ਬਲਾਕ ਵਾਈਜ਼ ਹਰ ਇੱਕ ਮੈਂਬਰ ਦੀ ਮਤਲਬ ਕਿ ਲਿਖੀ ਗਈ ਹੈ ਗੱਲ ਉੱਥੇ। ਔਰ ਉਹ ਆਪਣਾ ਟਾਈਮ ਸਾਨੂੰ ਕਹਿੰਦੇ ਸੀ ਕਿ ਅਸੀਂ ਤੁਹਾਡੀ ਮੀਟਿੰਗ ਫਿਰੋਜ਼ਪੁਰ ਵਿੱਚ ਹੀ ਕਰਾਂਗੇ। ਸਾਡੀ ਕੋਸ਼ਿਸ਼ ਇਹ ਹੈ ਕਿ ਅਸੀਂ ਟੀਮ ਬਣਾ ਕੇ ਇੱਥੋਂ ਭੇਜਾਂਗੇ ਔਰ ਤੁਹਾਡੀਆਂ ਹਰ ਇੱਕ ਲੇਬਰ ਦੀਆਂ ਮੁਸ਼ਕਲਾਂ ਉੱਥੇ ਬੈਠ ਕੇ ਸੁਣੀਆਂ ਜਾਣਗੀਆਂ। ਚਾਹੇ ਸਾਨੂੰ ਤਿੰਨ ਦਿਨ ਦਾ ਟਾਈਮ ਮਿਲੇ, ਚਾਹੇ ਦੋ ਦਿਨ ਉੱਥੇ ਲੱਗੇ ਟੀਮ ਭੇਜਣ ਵਾਸਤੇ, ਤੁਹਾਡੀਆਂ ਮੁਸ਼ਕਲਾਂ ਦਾ ਹੱਲ ਉੱਥੇ ਹੀ ਕੱਢਿਆ ਜਾਏਗਾ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੇ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ। ਅੱਜ ਅਸੀਂ ਵਿਕਾਸ ਭਵਨ ਪਹੁੰਚੇ ਹਾਂ। ਸਾਨੂੰ ਤੀਜੀ ਮੀਟਿੰਗ ਚੌਥੀ ਹੋ ਗਈ ਆ। ਸਾਡੇ ਨਾਲ ਜੇ ਮੀਟਿੰਗ ਹੋਈ ਹੋਈ ਆ ਵੀ ਅਸੀਂ ਉੱਥੇ ਆਣ ਕੇ ਤੁਹਾਡਾ ਫੈਸਲਾ ਕਰਾਂਗੇ, ਜਿੰਦੇ ਤੇ ਵੀ ਕਾਰਵਾਈ ਹੁੰਦੀ ਹੋਈ ਅਸੀਂ ਉੱਥੇ ਹੀ ਕਰਾਂਗੇ, ਕਾਰਵਾਈ ਵੀ ਕਰਕੇ ਆਵਾਂਗੇ। ਸਾਰੇ ਜੋ ਵੀ ਮਤਲਬ ਵੀ ਨਰੇਗਾ ਦਾ ਮਜ਼ਦੂਰਾਂ ਦਾ ਕੰਮ ਹੋਇਆ, ਕੰਮ ਤੇ ਵੀ ਚੱਲ ਰਿਹਾ ਕਾਗਜ਼ਾਂ 'ਚ। ਤੁਹਾਨੂੰ ਕਿਉਂ ਕਿਹਾ ਕਿ ਬੰਦ ਕੀਤਾ? ਅਸੀਂ ਇਹ ਵੀ ਕਿਹਾ ਵੀ ਬੰਦ ਕੀਤਾ ਕਿ ਸਾਡਾ ਕੰਮ ਨਰੇਗਾ ਸਾਨੂੰ ਕਿਹਾ ਜਾਂਦਾ ਬੰਦ ਕੀਤਾ ਜਾਂਦਾ ਹੈ। ਇੰਨਾ ਕਹਿੰਦੇ ਹੋਇਆ ਜੈ ਭੀਮ, ਜੈ ਭਾਰਤ।
ਬਾਬਾ ਜੀ
ਕਰੋ ਧੰਨਵਾਦ।
ਫੋਟੋ ਕਰ ਦੋ, ਸਾਡੀ ਕਰ ਦੋ।
ਬੋਲਦੇ ਦੋ ਬੇਟਾ। ਰਾਜੇ, ਤੁਸੀਂ ਨਾਲ ਜਾਣਾ, ਠੀਕ ਹੈ? ਜਿਵੇਂ ਆਪਾਂ ਆਏ ਹਾਂ ਉਵੇਂ ਜਾਣਾ। ਅੱਗੇ ਜੇ ਕਿਸੇ ਨੇ ਇਸ ਗੱਲ ਦਾ ਵਿਰੋਧ ਕਰਨਾ ਤੇ ਤੁਹਾਡੀ ਮਰਜ਼ੀ ਆ, ਪਰ ਤੁਸੀਂ ਨਾਲ ਜਾਇਆ ਜੇ। ਵੀਡੀਓ ਆਪਣੀ ਬਣਦੀ ਪਈ ਆ, ਵੀਡੀਓ ਦੇ ਵਿੱਚ ਵੀ ਇਹ ਚੰਗਾ ਨਹੀਂ ਲੱਗਦਾ, ਠੀਕ ਹੈ? ਜਿਸ ਹਾਂ, ਇਕੱਠੇ ਜਾਣਾ। ਵੇਖੋ, ਅੱਗੇ ਉਸ ਤੋਂ ਬਾਅਦ ਤੁਸੀਂ ਆਣਾ ਹੋਇਆ ਉਹ ਤੁਹਾਡੀ ਮਰਜ਼ੀ ਆ, ਨਾ ਆਣਾ ਹੋਇਆ ਤੁਹਾਡੀ ਮਰਜ਼ੀ ਆ। ਤਾਂ ਮੈਂ ਬਾਕੀ ਦੀ ਗੱਲ ਪੂਰੀ ਕਰ ਲਾਂ। ਸਤਨਾਮ ਸਿੰਘ। ਹਾਂ ਆ ਬਾਬਾ ਜੀ, ਤੁਸੀਂ ਇੱਧਰ ਆਓ ਨਾ, ਵਿੱਚ ਤਾਂ ਆਓ। ਮੱਗੋ ਆ, ਕੁਲਦੀਪ ਇੱਧਰ ਆ। ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।
ਜੈ ਭਾਰਤ।
ਥੋੜੀ ਜਿਹੀ ਟੀਮ ਨੂੰ ਸੈੱਟ ਕਰ ਲਓ, ਬੰਦੇ ਵਾਧੂ ਨੇ।
ਇੱਧਰ ਨੂੰ ਆਓ ਥੋੜਾ ਜਿਹਾ, ਇੱਧਰ ਨੂੰ ਆਓ ਥੋੜਾ।
ਅੱਜ ਲਗਭਗ ਕਾਫੀ ਦਿਨਾਂ ਤੋਂ ਕਾਫੀ ਦਿਨਾਂ ਤੋਂ ਮਿਹਨਤ ਕਰਦੇ ਆਏ ਆਪਾਂ, ਤਾਂ ਬਹੁਤ ਅੱਜ ਦੀ ਜਿਹੜੀ ਮੀਟਿੰਗ ਦਾ ਰੂਪ ਵਧੀਆ ਸੀਗਾ। ਵੈਸੇ ਸਰਕਾਰ ਨੇ ਬਾਰਿਸ਼ਾਂ ਦੇ ਕਾਰਨ ਅਫਸਰਾਂ ਦੀ ਡਿਊਟੀ ਲਾਤੀ ਆ, ਤਾਂ ਉਹ ਇਲਾਕਿਆਂ 'ਚ ਜਾ ਰਹੇ ਆ, ਮੀਟਿੰਗ ਹੋਣ ਦਾ ਕੋਈ ਚਾਂਸ ਨਹੀਂ ਸੀਗਾ। ਫਿਰ ਵੀ ਅਸੀਂ ਕਰਮਾਂ ਵਾਲੇ ਆ ਕਿ ਲੈਟਰ ਦਿੱਤੀ ਸੀ ਪਿਛਲੇ ਉੱਨੀ ਤਰੀਕ ਨੂੰ, ਪੂਰਾ ਦਬਾਅ ਬਣਾ ਕੇ ਲੈਟਰ ਕਢਵਾਈ ਸੀਗੀ। ਉਸ ਲੈਟਰ ਦੇ ਮੁਤਾਬਕ ਅੱਜ ਸਰਕਾਰ ਦੇ ਨੋਟੀਫਿਕੇਸ਼ਨ ਨੈੱਟ ਤੇ ਚੜੇ ਹੋਏ ਆ ਕਿ ਕੋਈ ਵੀ ਮੀਟਿੰਗ ਅਫਸਰ ਅਟੈਂਡ ਨਹੀਂ ਕਰੇਗਾ। ਪਾਣੀ ਦਾ ਹਮੌਲ ਜਿਹੜਾ ਹੈਗਾ ਦਿਨੋਂ ਦਿਨ ਵੱਧ ਰਿਹਾ ਤੇ ਉਧਰ ਦੇਖਭਾਲ ਕਰਨਗੇ, ਪਬਲਿਕ ਦੀ ਦੇਖਭਾਲ ਕਰਨਗੇ। ਫਿਰ ਵੀ ਗਾਗੜ ਸਾਹਿਬ ਨੇ ਲਗਭਗ ਦਸ ਮਿੰਟ ਤੋਂ ਲੈ ਕੇ ਸਾਡੇ ਨਾਲ ਵਿਚਾਰ ਵਟਾਂਦਰੇ ਕੀਤੇ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਦਫ਼ਤਰ ਦੇ ਅਧਿਕਾਰੀ ਮੈਡਮ ਸੀਗੇ, ਉਹਨਾਂ ਦੀ ਡਿਊਟੀ ਲਾਤੀ। ਜਿਹੜੇ ਦਫ਼ਤਰ 'ਚ ਲੇਖਾ ਜੋਖਾ ਰਿਕਾਰਡ ਜਿਹੜਾ ਦੇਖਦੇ ਆ, ਉਹ ਵੀ ਕੁੜੀ ਆ ਗਈ ਤੇ ਸਾਡੇ ਇਕੱਲੇ ਇਕੱਲੇ ਦੇ ਬਿਆਨ ਹੋਏ ਆ। ਬਿਆਨਾਂ ਵਿੱਚ ਕੀ ਲਿਖਿਆ, ਧਿਆਨ ਨਾਲ ਸੁਣ ਲਿਓ ਕਿ ਜਿਹੜੇ ਮੰਗ ਪੱਤਰਾਂ 'ਚ ਆਪਾਂ ਗੱਲਾਂ ਲਿਖੀਆਂ ਸੀ, ਉਹੋ ਹੀ ਗੱਲਾਂ ਪਾਸ ਹੋ ਗਈਆਂ। ਤਾਂ ਉਹ ਗੱਲਾਂ ਅਸੀਂ ਕਿਹਾ ਜੀ ਜੇ ਅਗਲੀ ਮੀਟਿੰਗ ਸਾਨੂੰ ਫਿਰੋਜ਼ਪੁਰ ਤੇ ਫਾਜ਼ਿਲਕੇ ਦੇ ਮਿਲ ਜੇ, ਉਹ ਕਹਿੰਦੇ ਜੀ ਅਸੀਂ ਸਾਰਾ ਇੰਤਜ਼ਾਮ ਕਰਕੇ ਅਟੈਂਡ ਕਰਕੇ ਉੱਥੇ ਫਾਜ਼ਿਲਕੀ ਤੇ ਫਿਰੋਜ਼ਪੁਰ ਅਸੀਂ ਜ਼ਿਲ੍ਹੇ ਦੇ ਵਿੱਚ ਤੁਹਾਡਾ ਦਫ਼ਤਰ 'ਚ ਗੱਲ ਕਰਾਂਗੇ। ਉੱਥੇ ਆਪਾਂ ਨੂੰ ਇਕੱਠਿਆਂ ਹੋਣਾ ਵੀ ਠੀਕ ਆ, ਉੱਥੇ ਆਪਣੀਆਂ ਗੱਲਾਂ ਵੀ ਇਕੱਲੇ ਇਕੱਲੇ ਦੀਆਂ ਜਿਵੇਂ ਇੱਥੇ ਬਿਆਨ ਹੋਏ ਉਵੇਂ ਹੋ ਜਾਣਗੇ। ਇਸੇ ਤਰ੍ਹਾਂ ਹੀ ਨਵੀਂ ਗੱਲ ਆਪਾਂ ਵਿੱਚ ਐਡ ਕਰ ਦਿੱਤੀ ਆ ਕਿ ਜਿਹੜੀ ਇੱਥੇ ਮੀਟਿੰਗ ਹੋਈ ਆ, ਉਹਦੀ ਇੱਕ ਪ੍ਰੋਸੀਡਿੰਗ ਦੀ ਕਾਪੀ ਸਾਨੂੰ ਦਿੱਤੀ ਜਾਵੇ। ਪਰ ਉਹਨਾਂ ਨੇ ਵੇਟ ਕਰਨ ਲਈ ਕਿਹਾ, ਪਰ ਮੈਂ ਉਹ ਪ੍ਰੋਸੀਡਿੰਗ ਦੀ ਕਾਪੀ ਇੱਥੋਂ ਮੰਨ ਕੇ ਜਾਓ ਪੂਰੇ ਜ਼ੋਰ ਨਾਲ ਰਿਲੀਜ਼ ਕਰਵਾ ਕੇ ਜਾਵਾਂਗਾ, ਪਰ ਰਿਲੀਜ਼ ਐਡੀ ਛੇਤੀ ਨਹੀਂ ਹੋ ਸਕਦੀ, ਹਫਤਾ ਲੱਗ ਸਕਦਾ। ਜੇ ਆਣਾ ਵੀ ਪਿਆ ਤੇ ਸਾਡੀ ਟੀਮ ਚੋਂ ਇੱਕ ਦੋ ਬੰਦੇ ਆਣਗੇ। ਉਹ ਪ੍ਰੋਸੀਡਿੰਗ ਦੀ ਕਾਪੀ ਜਦੋਂ ਮਿਲ ਜਾਂਦੀ ਆ ਤਾਂ ਕੁਛ ਦੇਰ ਆਪਾਂ ਨੂੰ ਵੇਟ ਕਰਨਾ ਪਏਗਾ। ਵੇਟ ਕਰਨ ਤੋਂ ਬਾਅਦ ਚ ਅਗਲਾ ਪ੍ਰੋਸੈਸ ਇੱਥੋਂ ਦਾ ਜਿਹੜਾ ਹੈਗਾ, ਇੱਕ ਵਾਰੀ ਆਪਾਂ ਨੂੰ ਆਣਾ ਪਿਆ ਤੇ ਆਵਾਂਗੇ ਇਕੱਠੇ ਹੋ ਕੇ, ਨਹੀਂ ਤਾਂ ਇਸ ਤੋਂ ਅੱਗੇ ਚੀਫ ਸੈਕਟਰੀ ਪੰਜਾਬ, ਮੁੱਖ ਮੰਤਰੀ ਪੰਜਾਬ, ਅਗਲਾ ਪ੍ਰੋਸੈਸ ਆਪਣਾ ਉੱਥੇ ਚੱਲੇਗਾ। ਨਾਲ ਨਾਲ ਉਸ ਤੋਂ ਵਿੱਚ ਚੱਲਦਿਆਂ ਚੱਲਦਿਆਂ ਆਪਣੇ ਦਿੱਲੀ ਬੈਠੇ ਆ ਪੰਜ ਛੇ ਅਫਸਰ ਵੱਡੇ ਮਨਰੇਗਾ ਨਾਲ ਸੰਬੰਧਿਤ ਆ, ਐਸਸੀ ਕੈਟਾਗਰੀ ਨਾਲ ਸੰਬੰਧਿਤ ਆ, ਤਾਂ ਨਾਲ ਜਿਹੜੇ ਰਿਕਾਰਡ ਨੂੰ ਉਤੋਂ ਚੈੱਕ ਕਰਾਉਣ ਵਾਲੇ ਜੇਡੀਸੀ, ਕੇਡੀਸੀ, ਸਾਰੇ ਦਫ਼ਤਰਾਂ ਦੇ ਵਿੱਚ ਆਪਾਂ ਜਾਵਾਂਗੇ ਔਰ ਮਹੀਨੇ 'ਚ ਦੋ ਵਾਰ ਆਪਾਂ ਦਿੱਲੀ ਵੀ ਜਾਣਾ ਹੈ, ਲੇਕਿਨ ਦਿੱਲੀ ਜਾਵਾਂਗੇ ਦਸਵੇਂ ਮਹੀਨੇ ਤੋਂ ਬਾਅਦ ਆਪਾਂ ਸ਼ੁਰੂਆਤ ਕਰਾਂਗੇ। ਆ ਅੱਠਵਾਂ ਚੱਲਦਾ, ਨੌਵਾਂ ਪੂਰਾ ਜਿਹੜਾ ਹੈਗਾ ਬਾਰਿਸ਼ੀ ਮਾਹੌਲ ਪੈ ਜਾਏਗਾ, ਨਾਲੇ ਆ ਸਮਾਂ ਜਿਹੜਾ ਹੈਗਾ ਇੱਥੋਂ ਦਾ ਕੀ ਕਰਦੇ ਆ, ਇਹਨਾਂ ਨੂੰ ਉਡੀਕ ਕੀਤੀ ਜਾਏਗੀ। ਪਰ ਇਸ ਸਮੇਂ ਦੇ ਵਿੱਚ ਵਿੱਚ ਚੀਫ ਸੈਕਟਰੀ ਨੂੰ ਤੇ ਮੁੱਖ ਮੰਤਰੀ ਨੂੰ ਆਪਾਂ ਇਸ ਸੰਬੰਧ ਦੇ ਵਿੱਚ ਮਿਲਣਾ ਮਿਲਣ ਦੀ ਕੋਸ਼ਿਸ਼ ਕਰਾਂਗੇ। ਮਿਲ ਜਾਣਗੇ ਤਾਂ ਠੀਕ ਆ, ਨਹੀਂ ਤਾਂ ਉਹਨਾਂ ਨੇ ਫਿਰ ਵੀ ਇਹ ਗੱਲ ਕਰਨੀ ਆ ਕਿ ਦੇਖੋ ਲੋਕਾਂ ਦੀ ਜਾਨ ਬਚਾਉਣ ਲਈ ਬਾਰਿਸ਼ ਤੰਗ ਕਰ ਰਹੀ, ਅਸੀਂ ਅਫਸਰਾਂ ਨੂੰ ਡਿਊਟੀ ਲਾਈ, ਉਸ ਤੋਂ ਬਾਅਦ ਗੱਲ ਹੋਏਗੀ। ਤਾਂ ਕੁਝ ਮੇਰੇ ਸਾਥੀ ਇਸ ਗੱਲ ਤੋਂ ਨਾਰਾਜ਼ ਨੇ ਕਿ ਸਾਨੂੰ ਨਹੀਂ ਲੈ ਕੇ ਗਏ। ਮੈਂ ਬੇਨਤੀ ਕਰੂੰਗਾ ਕਿ ਤੁਹਾਨੂੰ ਕਿਸੇ ਨੂੰ ਵੀ ਮੰਗ ਪੱਤਰ 'ਚ ਆਪਦੀ ਗੱਲ ਲਿਖਾਉਣ ਦਾ ਪਤਾ ਨਹੀਂ ਸੀਗਾ। ਜੇ ਮੈਨੂੰ ਪਤਾ ਸੀ ਤੇ ਮੈਂ ਕਿਸੇ ਦੀ ਕਸਰ ਨਹੀਂ ਛੱਡੀ, ਪੂਰੀ ਤਰ੍ਹਾਂ ਲਿਖਿਆ। ਉਹ ਮੇਰੇ ਤੋਂ ਕਾਪੀ ਲਿਜਾ ਸਕਦਾ ਹੈ।
ਠੀਕ ਹੈ ਪ੍ਰਧਾਨ, ਠੀਕ ਹੈ, ਠੀਕ ਹੈ।
ਉਹ ਮੰਗ ਪੱਤਰ ਲਿਖੇ ਦੇ ਬਿਆਨ ਹੁੰਦੇ ਨੇ,
ਤਾੜੀ ਮਾਰ ਦੋ ਯਾਰ, ਜਿਹੜਾ ਕੰਮ ਕਰਨ ਵਾਲਾ ਉਹ ਕੀਤਾ, ਉਹਨੇ ਕੀਤਾ ਤੇ ਕੋਈ ਰੋਸ ਨਹੀਂ ਕਰਨਾ ਚਾਹੀਦਾ।
ਉਹ ਉਹ ਮੰਗ ਪੱਤਰ ਤੇ ਬਿਆਨ ਹੋਇਆ, ਬਿਆਨ ਹੋਣ ਦੇ ਵਿੱਚ ਸਾਈਨ ਕਿਹਦੇ ਕਿਹਦੇ ਹੋਏ ਆ?
ਠੀਕ ਹੈ,
ਇੱਕ ਸਾਹਣਕਿਆਂ ਤੋਂ ਬੰਦੇ ਦੇ ਸਾਈਨ ਹੋ ਗਏ। ਅੱਛਾ, ਉਹ ਮਾਤਾ ਦੇ ਸਾਈਨ ਰਹਿ ਗਏ ਆ ਸਾਡੀ ਦੇ, ਜਿਹਨੂੰ ਅਸੀਂ ਬਹੁਤ ਵੱਡਾ ਮਾਣ ਦਿੰਦੇ ਸੀਗੇ, ਕੋਈ ਡਰ ਨਹੀਂ ਹੈ, ਉਹਨਾਂ ਦੇ ਸਾਈਨ ਹੋ ਗਏ ਆ।
ਠੀਕ ਹੈ ਜੀ,
ਸਾਡੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਦੇ ਹੋ ਗਏ ਅਤੇ ਕਿਰਨਾ ਰਾਣੀ ਦੇ ਹੋ ਗਏ, ਨਾਲ ਹੋ ਗਏ ਦੇ ਸਵਰਨਾ ਸਵਰਨ ਕੌਰ ਸਵਰਨ ਕੌਰ ਦੇ ਹੋ ਗਏ। ਤਾਂ ਬਾਊ ਰਾਮ ਜੀ ਹੈਗੇ ਆ, ਸਾਡੇ ਮੁੱਖ ਪਾਰਟੀ ਦੇ ਚਾਲਕ ਨੇ, ਉਹ ਸਭ ਦੇ ਕਰਤਾ ਧਰਤਾ ਨੇ, ਉਹਨਾਂ ਦੇ ਸਾਈਨ ਹੋ ਗਏ। ਮੈਂ ਫੇਰ ਵੀ ਬੇਨਤੀ ਕਰਦਾ ਸੀਗਾ ਕਿ ਮੇਰੇ ਸਾਈਨ ਨਾ ਹੀ ਹੋਣ, ਪਰ ਅੰਦਰ ਕੁੜੀ ਬਿਆਨ ਲਿਖਦੀ ਲਿਖਦੀ ਕਹਿੰਦੀ ਨਹੀਂ ਕਿ ਮੀਟਿੰਗ ਹੀ ਤੁਹਾਡੇ ਵੱਲੋਂ ਤੈਅ ਹੋਈ ਆ, ਤੁਹਾਡੇ ਸਾਈਨ ਹੋਣੇ ਆ। ਸੱਤ ਬੰਦਿਆਂ ਦੇ ਸਾਈਨ ਹੋਏ ਆ ਜੀ। ਨੰਬਰ ਇੱਕ ਮਨਜੀਤ ਕੌਰ, ਕਿਰਨਾ ਰਾਣੀ, ਸਵਰਨਾ ਰਾਣੀ, ਬਾਊ ਰਾਮ ਤੇ ਨਾਲ ਬਲਵਿੰਦਰ ਸਿੰਘ, ਹੈ ਨਾ, ਆਏ ਸੀ ਨਾ,
ਹਾਂਜੀ।
ਹਾਂਜੀ,
ਉਹ ਆਪਣੇ ਨਾਲ ਸੰਜੋਗੀ ਨੇ, ਹਰ ਜਗ੍ਹਾ ਤੇ ਨਾਲ ਸਾਂਝੀ ਲੜਾਈ ਲੜਦੇ, ਉਹਨਾਂ ਦੇ ਵੀ ਸਾਈਨ ਲਏ ਆ।
ਸੰਜੋਗੀ
ਤਾਂ ਇੱਕ ਬੱਗਾ ਸਿੰਘ ਦੇ ਛੇ ਕਿ ਸੱਤ ਬੰਦਿਆਂ ਦੇ ਸਾਈਨ,
ਇੱਕ ਸੁਖਚੈਨ ਸਿੰਘ ਮਸਾਨ
ਸੁਖਚੈਨ ਸਿੰਘ ਮਮਦੋਟ ਤੋਂ ਸਾਣ ਕੇ।
ਸੁਖਚੈਨ ਸਿੰਘ ਦੇ, ਸੁਖਚੈਨ ਸਿੰਘ ਸਾਹਣਕੇ ਪਿੰਡ ਤੋਂ, ਇਹਨਾਂ ਦੇ ਸਾਈਨ ਹੋਏ ਆ। ਇਹਨਾਂ ਦੇ ਨਾਮ ਤੇ ਲੈਟਰ ਜਾਰੀ ਹੋਏਗਾ, ਕੀ ਕੀ ਫੈਸਲੇ ਮੀਟਿੰਗ ਦੇ ਵਿੱਚ ਕੀਤੇ ਆ। ਇਸ ਚਿੱਠੀ ਦਾ ਇੰਤਜ਼ਾਰ ਕਰਨਾ, ਲੇਕਿਨ ਉਹਦੇ ਤੇ ਮਿਹਨਤ ਕਰਨੀ ਪੈਗੀ। ਤਾਂ ਮੈਂ ਸਾਰਿਆਂ ਤੋਂ ਮੰਗ ਕਰਦਾ ਕਿ ਮੈਨੂੰ ਤੁਸੀਂ, ਹੋ ਸਕਦਾ ਗਲਤੀਆਂ ਹੋ ਸਕਦੀਆਂ, ਇਨਸਾਨ ਆ, ਗਲਤੀਆਂ ਕਰਨ ਦਾ ਇੱਕ ਪੁਤਲਾ ਹੁੰਦਾ ਹੈ। ਤਾਂ ਮੈਂ ਨਹੀਂ ਮੀਟਿੰਗ ਦੇ ਵਿੱਚ ਅੰਦਰ ਜਾ ਸਕਿਆ, ਮੇਰੀ ਇਹ ਮਜਬੂਰੀ ਸੀ। ਲੈਟਰ ਪੰਜ ਬੰਦਿਆਂ ਦੀ ਲਿਖੀ ਸੀ, ਫਿਰ ਵੀ ਆਪਾਂ ਦੋ ਤਿੰਨ ਬੰਦੇ ਵੱਧ ਲੈ ਗਏ ਹਾਂ। ਤਾਂ ਅਗਲੀ ਗੱਲ ਆ ਕਿ ਹੁਣ ਦਫ਼ਤਰਾਂ ਦੇ ਵਿੱਚ ਧਿਆਨ ਨਾਲ ਗੱਲ ਸੁਣ ਲਿਓ ਕਿ ਪਿੰਡਾਂ ਦੇ ਵਿੱਚ ਜਿਹੜਾ ਜਿਹੜਾ ਮੀਟਿੰਗ ਕਰਾਏਗਾ, ਇੱਕ ਤਾਂ ਆਪਾਂ ਭਰਨਾ ਹੈ ਮੰਗ ਪੱਤਰ। ਜੇ ਪੁਰਾਣਾ ਮੰਗ ਪੱਤਰ ਆਪਾਂ ਪੈਰਵਾਈ ਤਾਂ ਕਰਾਂਗੇ, ਉਹ ਕਹਿਣਗੇ ਜੀ ਪੁਰਾਣੇ ਤੇ ਨਹੀਂ ਹੈ, ਨਵਾਂ ਮੰਗ ਪੱਤਰ ਲੈ ਆਓ, ਸਾਡੇ ਕੋਲੇ ਹੋਇਆ ਹੋਣਾ ਜ਼ਰੂਰੀ ਆ। ਕਿਉਂ ਬਈ ਹੁੰਦਾ ਨਾ, ਕਹਿੰਦੇ ਆ ਨਾ ਜੇ ਕੱਚਾ ਕਾਰਤੂਸ ਨਹੀਂ ਚੱਲਣਾ ਤੇ ਪੱਕਾ ਵੀ ਤਾਂ ਕੋਲ ਰੱਖਣਾ ਚਾਹੀਦਾ ਹੈ ਨਾ।
ਠੀਕ ਹੈ ਜੀ, ਹਾਂਜੀ, ਠੀਕ। ਪੱਕਾ ਚਲਾਓ। ਹਾਂਜੀ।
ਦੂਸਰਾ ਇਹ ਆ ਕਿ ਇੱਕ ਫਾਰਮ ਭਰਨਾ ਹੈ, ਉਹ ਫਾਰਮ ਤੇ ਕੁਝ ਬੰਦਿਆਂ ਦੀ ਜ਼ਿੰਮੇਵਾਰੀ ਵੀ ਲਾਣੀ ਆ, ਕੁਝ ਬੰਦਿਆਂ ਨੂੰ ਦਿੱਲੀ, ਚੰਡੀਗੜ੍ਹ ਕਿਤੇ ਦਫ਼ਤਰ 'ਚ ਮੰਗਵਾਉਣਾ, ਉਹਨਾਂ ਦਾ ਇੱਕ ਡਾਟਾ ਬਣਾਉਣਾ, ਉਹ ਦਫ਼ਤਰ 'ਚ, ਇਸ ਦਫ਼ਤਰ 'ਚ ਵੀ ਜਮ੍ਹਾਂ ਹੋਏਗਾ ਤੇ ਸਾਡੇ ਕੋਲੇ ਵੀ ਹੋਏਗਾ, ਨਾਲ ਨਾਲ ਉਹ ਫਾਰਮ ਵੀ ਭਰਨਾ। ਤਾਂ ਹੁਣ ਜਿਹੜੇ ਜਿਹੜੇ ਚਾਹਵਾਨ ਆ ਉਹ ਮੀਟਿੰਗ ਦਾ ਆਪ ਕਾਲ ਕਰਨਗੇ, ਸੱਦਾ ਕਰਨਗੇ, ਉਹ ਆਪਣੀ ਲੇਬਰ ਦਾ ਮੰਗ ਪੱਤਰ ਭਰਨ ਲਈ ਡਾਕੂਮੈਂਟ ਇਕੱਠੇ ਕਰਨਗੇ, ਤਾਂ ਨਾਲ ਉਹ ਮੰਗ ਪੱਤਰ ਅਸੀਂ ਲੈ ਕੇ ਜਾਵਾਂਗੇ ਕਿ ਜਿਹਦੇ ਵਿੱਚ ਇੱਕ ਗੱਲ ਤਿੱਖੀ ਲਿਖੀ ਹੋਈ ਆ। ਉਹ ਕਿਹੜੀ ਲਿਖੀ ਹੋਈ ਆ ਕਿ ਪੱਚੀ ਦੀ ਧਾਰਾ ਪੱਚੀ ਦੀ ਧਾਰਾ ਜਿਹੜੀ ਆ ਉਹ ਮਨਰੇਗਾ ਮਜ਼ਦੂਰਾਂ ਦੇ ਹੱਕ 'ਚ ਆ, ਉਹ ਆਪਣੇ ਬਿਆਨਾਂ ਵਿੱਚ ਰਹਿ ਗਈ ਆ, ਹੈਨਾ?
ਹਾਂਜੀ,
ਪੱਚੀ ਦੀ ਧਾਰਾ
ਉੱਥੇ ਹੈ ਨਹੀਂ ਸੀ, ਉਹਨੇ ਤਾਂ ਨਹੀਂ ਲਿਖੀ ਉਹਦੇ ਵਿੱਚ।
ਹਾਂਜੀ,
ਨਹੀਂ, ਪੱਚੀ ਦੀ ਧਾਰਾ ਹੈਗੀ ਆ ਮੰਗ ਪੱਤਰ 'ਚ। ਪੱਚੀ ਦੀ ਧਾਰਾ ਜਿਹੜੀ ਹੈਗੀ ਉਹ ਲਾਗੂ ਕੀਤੀ ਜਾਵੇ ਪਹਿਲ ਦੇ। ਹੁਣ ਤੁਸੀਂ ਵੇਖੋ, ਤੁਸੀਂ ਤਾਂ ਮੰਗ ਪੱਤਰ ਦੇਖਿਆ ਹੀ ਨਹੀਂ, ਉਹਨੇ ਆਪਣੇ ਮੁਤਾਬਕ ਲਿਖਿਆ ਹੈ ਨਾ।
ਮੰਗ ਪੱਤਰ ਵਾਲੀਆਂ ਗੱਲਾਂ ਲਿਖੀਆਂ ਨੇ ਸਰ, ਮੰਗ ਪੱਤਰ ਵਾਲੀਆਂ।
ਸਰ, ਮੈਂ ਦੇਖਿਆ ਨਹੀਂ, ਅੰਕਲ ਜੀ ਨੇ ਦੇਖਿਆ ਨਹੀਂ।
ਫਿਰ ਮੇਰੇ ਕੋਲੇ ਵੀ ਮੰਗ ਪੱਤਰ ਹੈਗਾ ਜਿਹੜਾ ਉਹਦਾ ਸਾਈਨ ਹੋਇਆ, ਉਹਨਾਂ 'ਚ ਮੈਂ ਤੁਹਾਨੂੰ ਦਿਖਾ ਦੂੰਗਾ। ਪੱਚੀ ਦੀ ਧਾਰਾ ਨਾਲ ਜਿਹੜਾ ਪੱਚੀ ਦੀ ਧਾਰਾ ਕਿਸ ਵਾਸਤੇ ਬਣੀ ਹੈ, ਧਿਆਨ ਕਰਿਓ। ਪੱਚੀ ਦੀ ਧਾਰਾ ਇਹ ਕਹਿੰਦੀ ਕਿ ਜਿਹੜਾ ਮੁਲਾਜ਼ਮ ਸਰਕਾਰ ਦਾ ਕਾਨੂੰਨ ਨਹੀਂ ਮੰਨਦਾ, ਹੈਨਾ, ਉਹਨਾਂ ਨੂੰ ਹਜ਼ਾਰ ਰੁਪਈਆ ਜੁਰਮਾਨਾ ਹੋਵੇ। ਹੁਣ ਤੁਹਾਡੇ ਮੰਗ ਪੱਤਰ ਦੇ ਵਿੱਚ ਜਿਹੜਾ ਗ੍ਰਾਮ ਸੇਵਕ ਹੁੰਦਾ, ਜਿਹਨੂੰ ਆਪਾਂ ਜੀ ਆਰ ਐਸ ਕਰਦੇ ਆ, ਉਹਨੂੰ ਵੀ ਪੱਚੀ ਦੀ ਧਾਰਾ ਨਾਲ ਹਜ਼ਾਰ ਰੁਪਈਆ ਜੁਰਮਾਨਾ ਹੁੰਦਾ। ਉਸ ਤੋਂ ਬਾਅਦ ਏ ਪੀ ਓ, ਬੀ ਡੀ ਓ ਅਤੇ ਜਿਹੜਾ ਕੰਪਿਊਟਰ ਤੇ ਬੈਠਾ ਹੋਇਆ ਤੇ ਜਿਹੜਾ ਜੇਈ ਹੁੰਦਾ, ਉਹਨਾਂ ਸਾਰਿਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਜੁਰਮਾਨਾ ਪੈਂਦਾ। ਦਸ ਕੁ ਅਫਸਰ ਆਉਂਦੇ ਆ ਜਿਹੜੇ ਕਾਨੂੰਨ ਤੋਂ ਬਾਹਰ ਹੁੰਦੇ ਆ, ਕਾਨੂੰਨ ਨੂੰ ਲਾਗੂ ਨਹੀਂ ਕਰਦੇ। ਤਾਂ ਉਹ ਪੱਚੀ ਦੀ ਧਾਰਾ ਮੁਤਾਬਕ ਆਪਾਂ ਪਹਿਲ ਰੱਖਣੀ ਆ, ਉਹ ਮੰਗ ਪੱਤਰ ਦੇ ਐਡ ਕੀਤਾ ਹੋਊਗਾ ਜਿਹੜਾ ਅਸੀਂ ਭਰਨਾ, ਤਾਂ ਉਹੋ ਹੀ ਜਿਹੜਾ ਹੈਗਾ ਤੁਹਾਡੀ ਇੱਕ ਬਹੁਤ ਵੱਡੀ ਅੱਗੇ ਹੱਕ ਰਸੀ ਕਰਵਾ ਸਕਦਾ, ਤੁਹਾਨੂੰ ਕੰਮ ਦਵਾ ਸਕਦਾ। ਤਾਂ ਮੈਨੂੰ ਤੁਹਾਡੇ ਤੋਂ ਆਸ ਆ ਕਿ ਜੇ ਅੱਜ ਤੁਸੀਂ ਕੜਕਦੀ ਬਾਰਿਸ਼ ਦੇ ਵਿੱਚ ਲਗਭਗ ਪੈਂਹਠ ਤੋਂ ਲੈ ਕੇ ਸੱਤਰ ਬੰਦੇ ਜਿਹੜੇ ਤੁਸੀਂ ਅੱਜ ਇੱਥੇ ਪਹੁੰਚੇ ਹੋ, ਤਾਂ ਅੱਜ ਬਹੁਤ ਵੱਡੇ ਅਸੀਂ ਹਿੰਮਤ ਵਾਲੇ ਆ, ਬਹੁਤ ਵੱਡੇ ਜ਼ਿੰਮੇਵਾਰ ਆ, ਬਹੁਤ ਵੱਡੇ ਆਪਣੇ ਸਮਾਜ ਦੇ ਤੇ ਮਜ਼ਦੂਰਾਂ ਦੇ ਜ਼ਿੰਮੇਵਾਰ ਤੇ ਵਫਾਦਾਰ ਆ ਅਸੀਂ। ਤਾਂ ਇਸੇ ਤਰ੍ਹਾਂ ਹੀ ਜੇ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਵਫਾਦਾਰੀ ਤੇ ਇਮਾਨਦਾਰੀ ਨਾਲ ਕੰਮ ਕਰਦੇ ਰਹੋਗੇ ਤਾਂ ਆਉਣ ਵਾਲਾ ਉਹ ਸਮਾਂ ਦੂਰ ਨਹੀਂ ਹੈ ਕਿ ਜਿਹੜਾ ਸਮਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਗਏ ਆ ਸਾਨੂੰ ਲਿਖ ਕੇ ਕਿ ਉਹ ਪਾਰਲੀਮੈਂਟ ਵੀ ਤੁਹਾਡਾ, ਵਿਧਾਨ ਸਭਾ ਵੀ ਤੁਹਾਡੀ ਹੈ, ਲੋਕ ਸਭਾ ਵੀ ਤੁਹਾਡੀ ਆ, ਇੰਨੇ ਵੱਡੇ ਹੱਕ ਲਿਖੇ ਹੋਏ ਨੇ ਉਹ ਤੁਹਾਡੇ ਆ। ਉਹ ਇਸੇ ਤਰ੍ਹਾਂ ਹੀ ਤੁਹਾਨੂੰ ਇਕੱਠਿਆਂ ਕਰਕੇ ਆਪਦੀ ਜ਼ਿੰਮੇਵਾਰੀ ਨਾਲ ਆਪ ਲਾਗੂ ਕਰਵਾਉਣੇ ਚਾਹੀਦੇ ਆ। ਸਿਆਸੀ ਲੋਕਾਂ ਨੇ ਤਾਂ ਛਿਹੱਤਰ ਸਾਲ ਤੋਂ ਵੋਟ ਲਈ ਆ, ਜਦੋਂ ਵੋਟ ਲੈਂਦੇ ਆ ਉਦੋਂ ਸਾਡੇ ਬਜ਼ੁਰਗਾਂ ਨੂੰ ਮਾਸੜ, ਤਾਇਆ, ਚਾਚਾ, ਫੁੱਫੜ, ਪ੍ਰਾਹੁਣਾ ਵੀ ਸੱਦ ਲੈਂਦੇ ਨੇ, ਹੈਨਾ। ਤੇ ਜਦੋਂ ਵੋਟ ਲੈਣ ਤੋਂ ਬਾਅਦ ਉਹ ਸੀਟਾਂ ਤੇ ਬੈਠ ਜਾਂਦੇ ਆ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਰੋਕ ਦਿਓ ਨਰੇਗਾ, ਰੋਕ ਦਿਓ ਮਰਲੇ, ਰੋਕ ਦਿਓ ਮਕਾਨ, ਉਹ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਨ ਲੱਗ ਜਾਂਦੇ। ਆਪ ਇਕੱਠੇ ਹੋਣਾ ਪਏਗਾ। ਤਾਂ ਮੈਂ ਤੁਹਾਡੇ ਤੋਂ ਆਸ ਰੱਖਦਾ ਕਿ ਅੱਜ ਮੇਰੀ ਇਕੱਲੇ ਦੀ ਜ਼ਿੰਮੇਵਾਰੀ ਨਾ ਰਹਿ ਜੇ ਇਕੱਠੇ ਕਰਨ ਦੀ ਲੋਕਾਂ ਨੂੰ। ਤੁਸੀਂ ਇੱਕ ਗੱਲ ਸਮਝ ਲਓ ਕਿ ਸਾਡੀ ਇਹ ਮਜਬੂਰੀ ਬਣ ਗਈ ਆ ਲੋਕਾਂ ਵਿੱਚ ਜਾ ਕੇ ਇਹ ਗੱਲ ਕਹਿਣੀ ਕਿ ਆਪਦੇ ਹੱਕਾਂ ਲਈ ਆਓ ਚੱਲੀਏ ਤੇ ਆਪਾਂ ਕਰੀਏ ਇਕੱਠੇ। ਮੈਂ ਪੁੱਛਣਾ ਚਾਹੂੰਗਾ ਸਾਡੇ ਚੋਂ ਭੈਣ ਸਾਡੀ ਮਮਦੋਟ ਤੋਂ ਆ, ਅੱਗੇ ਆਇਓ ਭੈਣ ਜੀ ਤੁਸੀਂ।
ਭੈਣ ਜੀ, ਮੇਰੇ ਕੰਮ 'ਚ ਕੋਈ ਕਮੀ ਹੈਗੀ ਆ?
ਨਹੀਂ ਜੀ।
ਕੋਈ ਧੋਖਾ ਹੈਗਾ?
ਨਹੀਂ ਜੀ।
ਕੋਈ ਝੂਠ ਹੈਗਾ?
ਨਹੀਂ ਜੀ।
ਕੋਈ ਲਾਪਰਵਾਹੀ ਹੈਗੀ ਆ? ਨਹੀਂ ਹੈਗੀ?
ਨਹੀਂ।
ਤਾਂ ਫਿਰ ਮੈਂ ਜੋ ਬੋਲਦਾ ਉਹ ਕਹਿਣਾ ਵੀ ਆ, ਕਰਦਾ ਵੀ ਆ।
ਹਾਂਜੀ ਹਾਂਜੀ, ਹੁੰਦਾ ਹੈ ਜੀ, ਹੁੰਦਾ ਵੀ।
ਤਾਂ ਮੈਂ ਤੁਹਾਨੂੰ ਮੀਟਿੰਗਾਂ 'ਚ ਪਾਸ ਕੀਤਾ ਸੀਗਾ ਕਿ ਹਰ ਪਿੰਡ 'ਚੋਂ ਪੰਜ ਪੰਜ ਬੰਦੇ ਮੀਟਿੰਗ 'ਚ ਜਿਹੜੇ ਜਾਣੇ ਆ ਤੇ ਲਗਾਤਾਰ ਬਦਲ ਕੇ ਜਾਣੇ ਆ। ਉਹ ਮੇਰੇ ਵਰਕਰਾਂ ਵੱਲੋਂ ਨਹੀਂ ਹੋਇਆ, ਮੇਰੇ ਆਗੂਆਂ ਵੱਲੋਂ ਨਹੀਂ ਹੋਇਆ, ਲੇਕਿਨ ਮੈਂ ਆਹ ਪੰਜ ਮੀਟਿੰਗਾਂ ਤੈਅ ਕਰ ਲਈਆਂ ਨੇ। ਤਾਂ ਅੱਠ ਮੀਟਿੰਗਾਂ ਦਾ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ। ਇੱਕ ਮੀਟਿੰਗ ਲਈ ਹੁਣ ਮੈਂ ਦੁਬਾਰਾ ਫੇਰ ਆਣਾ। ਜੇ ਕੋਈ ਸਾਥੀ ਆਉਣਾ ਚਾਹੁੰਦਾ ਆ ਠੀਕ ਆ, ਨਹੀਂ ਤਾਂ ਜਿਹੜੀ ਪ੍ਰੋਸੀਡਿੰਗ ਦੀ ਕਾਪੀ ਲੈ ਕੇ ਜਾਣੀ ਆ। ਉਸ ਤੋਂ ਅਗਲੀ ਮੀਟਿੰਗ 'ਚ ਫਿਰ ਵੱਡਾ ਘਿਰਾਓ ਕਰਾਂਗੇ। ਐਵੇਂ ਨਹੀਂ ਕਰਾਂਗੇ, ਝੰਡਾ ਫੜ ਕੇ ਆਵਾਂਗੇ ਤੇ ਪੂਰਾ ਘੁੰਮਾਂਗੇ ਸ਼ਹਿਰ ਛਾਉਣੀ 'ਚ, ਜਿਹਦੇ ਵਿੱਚ ਜਦੋਂ ਤੁਸੀਂ ਤੁਰੋਗੇ ਪੁਲਿਸ ਵੀ ਤੁਹਾਨੂੰ ਰੋਕੇਗੀ, ਮੀਡੀਆ ਵਾਲੇ ਵੀ ਹੋਣਗੇ, ਤਾਂ ਪੁਲਿਸ ਦਾ ਵੀ ਆਪਾਂ ਸਾਹਮਣਾ ਕਰਾਂਗੇ ਤੇ ਇੱਥੋਂ ਤੱਕ ਆ ਕੇ ਆਪਾਂ ਚਰਚਾ ਕਰਾਂਗੇ। ਉਸ ਤੋਂ ਅਗਲੀ ਮੀਟਿੰਗ ਜਿਹੜੀ ਹੋਣੀ ਆ ਉਹ ਚੀਫ ਸੈਕਟਰੀ ਨਾਲ ਹੋਣੀ ਆ।
ਠੀਕ ਹੈ ਜੀ।
ਚੀਫ ਸੈਕਟਰੀ ਨਾਲ ਹੋਣੀ ਆ। ਚੀਫ ਸੈਕਟਰੀ ਤੋਂ ਬਾਅਦ ਫਿਰ ਆਪਣੀ ਅੱਗੇ ਰਵਾਨਗੀ ਚੱਲਦੀ ਰਹੇਗੀ ਦਿੱਲੀ ਤੱਕ। ਆਓ, ਮੇਰੀ ਬੇਨਤੀ ਸੁਣਦੇ ਹੋਏ ਅੱਜ ਆਪਣੇ ਹੱਕਾਂ ਲਈ ਤੁਸੀਂ ਇਕੱਠੇ ਹੋਣਾ, ਮੇਰਾ ਸਾਥ ਦੇਣਾ, ਮੈਨੂੰ ਤੁਹਾਡੇ ਤੋਂ ਆਸ ਆ ਪੂਰੀ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ।